ਵੀ ਕੀਤੀ ਕਈਆਂ ਨੂੰ ਵੀ ਤਗੜੇ ਹੋ ਕੇ ਹੁਣ ਸਾਥ ਦੇ ਦਿਓ। ਸੋ ਮੈਨੂੰ ਇੰਨਾ ਕੁ ਪਤਾ ਹੈ ਵੀ ਲੋਕ ਜਿਹੜੇ ਤਿਆਰ ਨੇ ਔਰ ਇਸ ਵਾਰ ਵੱਖਰਾ ਜਿਹੜਾ ਹੈ। ਵੱਡੇ ਵੱਡੇ ਚਿਹਰੇ ਤੇ Sunny Deol ਵੀ ਵੇਖ ਹੀ ਲਿਆ, ਉਹ ਤੋਂ ਵੱਡਾ ਚਿਹਰਾ ਤੇ ਨਹੀਂ ਕੋਈ। ਸਟਾਰ ਸੀ, ਸਟਾਰ ਪ੍ਰਚਾਰਕ ਸੀ ਔਰ ਐਕਟਰ ਸੀ, ਪਰ ਕੰਮ ਕੀ ਕੀਤਾ? ਹੁਣ ਭੇਜਿਆ ਤੇ ਉਦੋਂ ਵੀ ਬੀਜੇਪੀ ਨੇ ਹੀ, ਟਿਕਟ ਤੇ ਇਹਨਾਂ ਨੇ ਦਿੱਤੀ, ਪਰ ਜਿਹੜਾ ਧੋਖਾ ਹੋਇਆ ਉਹ ਕਿਹਨਾਂ ਨਾਲ? ਜਿੱਤਣ ਤੋਂ ਬਾਅਦ ਆਪਣੀ ਹਵਾ 'ਚ ਹੋ ਜਾਂਦੀ। ਮੈਂ ਜਿੱਤਣ ਤੋਂ ਬਾਅਦ ਅੱਜ ਵੀ ਮੈਨੂੰ ਕੋਈ ਐਮਐਲਏ ਘੱਟ ਕਹਿੰਦਾ, ਐਮਐਲਏ ਨਹੀਂ ਕਹਿੰਦਾ ਮੈਨੂੰ। ਅੱਜ ਵੀ ਮੇਰੀਆਂ ਮਾਵਾਂ, ਭੈਣਾਂ, ਮੇਰੇ ਬਜ਼ੁਰਗ ਸ਼ੈਰੀ ਕਹਿ ਕੇ ਬੁਲਾਉਂਦੇ ਨੇ। ਸੋ ਉਹਨਾਂ ਨੂੰ ਆਪਣਾਪਨ ਜਿਹੜਾ।
ਐਮਐਲਏ ਸਾਹਿਬ, ਅੱਜ ਬੇਸ਼ੱਕ ਰੁਝਾਵਾਂ ਪੜਾਵਾ, ਇਕੱਲੇ ਆਏ, ਕਿਸ ਤਰ੍ਹਾਂ ਦਾ ਲੋਕਾਂ ਨੂੰ ਮਿਲੇ, ਕਿਉਂਕਿ ਇਹ ਤੁਹਾਡੇ ਆਪਣੇ ਲੋਕ?
ਇਹ ਦੇਖੋ, ਇਹ ਮੇਰਾ ਪਰਿਵਾਰ ਆ ਜੀ। ਮੈਂ ਜਦੋਂ ਪਰਿਵਾਰ ਦੇ ਵਿੱਚ ਹੋਈਏ ਤੇ ਕੋਸ਼ਿਸ਼ ਹੁੰਦੀ ਹੈ ਵੀ ਪਰਿਵਾਰ ਨੂੰ ਪਰਿਵਾਰ ਵਰਗਾ ਮਹਿਸੂਸ ਹੋਵੇ। ਸੋ ਅੱਜ ਮੈਂ ਦਰਸ਼ਨ ਕਰਨ ਆਇਆ ਸੀ ਸਾਰਿਆਂ ਦੇ, ਮਿਲਿਆ ਔਰ ਮਿਲ ਕੇ ਆਪਣੀ ਹਾਜ਼ਰੀ ਵੀ ਲਵਾਈ ਆ ਔਰ ਬੇਨਤੀ ਵੀ ਕੀਤੀ ਕਈਆਂ ਨੂੰ ਵੀ ਤਗੜੇ ਹੋ ਕੇ ਹੁਣ ਸਾਥ ਦੇ ਦਿਓ। ਸੋ ਮੈਨੂੰ ਇੰਨਾ ਕੁ ਪਤਾ ਹੈ ਵੀ ਲੋਕ ਜਿਹੜੇ ਤਿਆਰ ਨੇ ਔਰ ਇਸ ਵਾਰ ਵੱਖਰਾ ਜਿਹੜਾ ਇਨਕਲਾਬ ਲਿਆਉਣਗੇ।
ਕ੍ਰਿਕਟ ਖੇਡ ਕੇ ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਕੀਤੀਆਂ।
ਕ੍ਰਿਕਟ, ਹਾਂ, ਇਹ ਨੌਜਵਾਨ ਵੀਰ ਸਾਡੇ ਕ੍ਰਿਕਟ ਖੇਡ ਰਹੇ ਸੀ, ਕਿਉਂਕਿ ਮੇਰਾ ਇੱਕ ਸ਼ੌਂਕ ਹੈ। ਸਾਡੇ ਇੱਥੇ ਇੱਕ ਜਗ੍ਹਾ ਸੀ, ਉੱਥੇ ਕੂੜੇ ਦਾ ਢੇਰ ਲੱਗਾ ਸੀ। ਹੁਣ ਮੇਰੀ ਕੋਸ਼ਿਸ਼ ਇਹ ਹੈ ਵੀ ਉਹਨੂੰ ਉੱਥੇ ਇਨਡੋਰ ਜਿਹੜਾ ਛੋਟਾ ਸਟੇਡੀਅਮ ਕ੍ਰਿਕਟ ਦਾ ਜਿਹੜਾ ਉਹਨੂੰ ਕਵਰ ਕਰਕੇ ਦਈਏ, ਤਾਂ ਜੋ ਕਿ ਸਾਡੇ ਬੱਚੇ, ਸਾਡੇ ਨੌਜਵਾਨ ਜੇ ਰਾਤ ਵੀ ਹੋਵੇ ਉੱਥੇ ਲਾਈਟਾਂ ਦਾ ਪ੍ਰਬੰਧ ਹੋਵੇ, ਆਪਣੇ ਮੈਚ ਜਿਹੜੇ ਲਗਾ ਸਕਦੇ ਹੋਣ।
ਜੇ ਓਵਰਆਲ ਸਥਿਤੀ ਦੀ ਗੱਲ ਕੀਤੀ ਜਾਵੇ, ਮੁਕਾਬਲਾ ਕਿਹਦੇ ਨਾਲ ਦੇਖਦੇ ਪਏ ਹੋ?
ਦੇਖੋ, ਮੁਕਾਬਲਾ ਜਿਹੜਾ ਲੋਕ ਤੈਅ ਕਰਦੇ ਨੇ, ਸੰਗਤ ਤੈਅ ਕਰਦੀ ਆ, ਕਿਉਂਕਿ ਲੋਕ ਚੋਣ ਤੇ ਲੀਡਰ ਅਰਸ਼ਤੇ ਆ, ਲੋਕ ਚੋਣ ਤੇ ਲੀਡਰ ਫਰਸ਼ ਤੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਮੁਕਾਬਲਾ ਇਹ 1 ਤਰੀਕ ਨੂੰ ਪਤਾ ਜਿਹੜਾ ਲੋਕਾਂ ਨੇ ਵੋਟਾਂ ਪਾ ਕੇ ਦੱਸ ਦੇਣੀ ਹੈ ਤੇ 4 ਤਰੀਕ ਨੂੰ ਨਤੀਜਾ ਆ ਜਾਣਾ। ਪਰ ਇਸ ਵਾਰ ਕਿਉਂਕਿ ਲੀਡਰ ਵੇਖ ਲਏ, ਐਕਟਰ ਵੀ ਵੇਖ ਲਏ, ਹੁਣ ਚਾਹੁੰਦੇ ਨੇ ਆਮ ਘਰਾਂ ਦੇ ਪਰਿਵਾਰ ਦੇ ਜੀਆਂ ਨੂੰ ਮੌਕਾ ਦਿੱਤਾ ਜਾਵੇ।
ਭਾਜਪਾ ਡਿਮਾਂਡ ਕਰਦੀ ਪਈ ਆ ਕਿ ਯੋਗੀ ਨੂੰ ਖਾਸ ਕਰਕੇ ਬਿਠਾ ਲਓ, ਦੇਸ਼ ਦੇ ਪ੍ਰਧਾਨ ਮੰਤਰੀ ਔਰ ਰੱਖਿਆ ਮੰਤਰੀ ਜਿਹੜੇ ਆ ਓਵਰਆਲ ਜ਼ਿਲ੍ਹੇ 'ਚ ਆਉਣ।
ਦੇਖੋ ਜੀ, ਇਹਦਾ ਮਤਲਬ ਫਿਰ ਆਮ ਆਦਮੀ ਪਾਰਟੀ ਦਾ ਡਰ ਤੇ ਜ਼ੋਰ ਤੇ ਫਿਰ ਹੈ ਹੀ ਆ ਨਾ। ਸੋ ਮੈਂ ਪਾਰਟੀਆਂ ਦੇ ਹਰ ਇੱਕ ਲੀਡਰ ਦਾ ਆਪੋ ਆਪਣਾ ਨੈਤਿਕ ਫਰਜ਼ ਵੀ ਹੈ, ਹਰ ਕੋਈ ਬੰਦਾ ਜ਼ੋਰ ਲਾਉਂਦਾ ਵੀ ਹੈ। ਔਰ ਵੇਖੋ, ਇਹ ਤੇ ਉਹਨਾਂ ਦਾ ਹੁਣ ਪਾਰਟੀ ਦਾ ਮਸਲਾ, ਆਉਂਦੇ ਆ ਤੇ ਆਉਣ, ਜੀ ਆਇਆਂ ਨੂੰ, ਠੀਕ ਹੈ ਜੀ।
ਕੀ ਫਰਕ ਲੱਗੇਗਾ ਜੇ ਬਾਈ ਚਾਂਸ ਏਡੇ ਏਡੇ ਵੱਡੇ ਲੀਡਰ ਆਉਂਦੇ ਆ ਤੇ ਲੋਕਾਂ ਦੇ ਮਨ ਤੇ ਇੱਕ ਪ੍ਰਭਾਵ ਪਏਗਾ?
ਦੇਖੋ, ਮੈਂ ਤੁਹਾਨੂੰ ਦੱਸਦਾ, ਪਹਿਲਾਂ ਗੱਲਾਂ ਹੁੰਦੀਆਂ ਸੀ, ਜਿਹੜੀ ਸਿਆਸਤ ਹੈ, ਰਾਜਨੀਤੀ ਹੈ, ਰਾਜਨੀਤੀ ਹੁੰਦੀ ਕੰਮ ਦੀ, ਠੀਕ ਆ। ਹੁਣ ਚਿਹਰੇ ਤੇ ਵੱਡੇ ਵੱਡੇ ਚਿਹਰੇ ਤੇ Sunny Deol ਵੀ ਵੇਖ ਹੀ ਲਿਆ, ਉਹ ਤੋਂ ਵੱਡਾ ਚਿਹਰਾ ਤੇ ਨਹੀਂ ਕੋਈ। ਸਟਾਰ ਸੀ, ਸਟਾਰ ਪ੍ਰਚਾਰਕ ਸੀ ਔਰ ਐਕਟਰ ਸੀ, ਪਰ ਕੰਮ ਕੀ ਕੀਤਾ? ਹੁਣ ਭੇਜਿਆ ਤੇ ਉਦੋਂ ਵੀ ਬੀਜੇਪੀ ਨੇ ਹੀ, ਟਿਕਟ ਤੇ ਇਹਨਾਂ ਨੇ ਦਿੱਤੀ, ਪਰ ਜਿਹੜਾ ਧੋਖਾ ਹੋਇਆ ਉਹ ਕਿਹਨਾਂ ਨਾਲ ਹੋਇਆ? ਸਾਡੇ ਲੋਕਾਂ ਨਾਲ, ਸਾਡੇ ਗੁਰਦਾਸਪੁਰੀਆਂ ਨਾਲ। ਸੋ ਇਸ ਵਾਰ ਲੋਕ ਜਿਹੜੇ ਨੇ ਕੰਮ ਨੂੰ ਵੋਟ ਪਾਉਣਗੇ ਔਰ ਲੋਕ ਚਾਹੁੰਦੇ ਨੇ ਵੀ ਯਾਰ ਜਿਹਦੇ ਕੋਲ ਅਪਰੋਚ ਛੇਤੀ ਆ, ਜਿਹੜਾ ਬੰਦਾ ਸਾਡੇ ਨਾਲ ਗੱਲ ਕਰਦਾ, ਜਿਹੜਾ ਬੰਦਾ ਸਾਡੇ ਨਾਲ ਕੰਮ ਕਰਦਾ, ਆਪਾਂ ਉਹਨੂੰ ਜਿਹੜਾ ਵਾ ਉਹਨੂੰ ਤਰਜੀਹ ਦੇਈਏ।
ਕੁਝ ਫੋਟੋਆਂ ਵਾਇਰਲ ਹੋਈਆਂ ਤੁਹਾਡੀਆਂ, ਜਿਹਦੇ 'ਚ ਬੀਤੇ ਦਿਨ ਤੁਸੀਂ ਲਵ ਕੁਸ਼ ਚੌਂਕ 'ਤੇ ਇੱਕ ਮੀਟਿੰਗ ਕਰਕੇ ਆਏ, ਉੱਥੇ ਔਰਤਾਂ, ਬੱਚੇ, ਬਜ਼ੁਰਗ ਅਮਨ ਸ਼ੇਰ ਸਿੰਘ ਚੈਰੀ ਕਲਸੀ ਦੇ ਸਿਰ ਤੇ ਦੋਵੇਂ ਹੱਥ ਰੱਖਦੇ ਆ, ਮੱਥਾ ਚੁੰਮਦੇ ਆ, ਜੱਫੀ ਪਾਉਂਦੇ ਆ।
ਹੂੰ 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 ਹੂੰ
ਕਿਸ ਤਰ੍ਹਾਂ ਦਾ ਪਿਆਰ, ਕਿਸ ਤਰ੍ਹਾਂ ਦਾ ਸਤਿਕਾਰ?
ਮੈਨੂੰ ਖੁਸ਼ੀ ਇਸ ਗੱਲ ਦੀ ਆ, ਲੋਕ ਜਿੱਤਣ ਤੋਂ ਬਾਅਦ ਆਪਣੀ ਹਵਾ 'ਚ ਹੋ ਜਾਂਦੇ ਆ। ਮੈਂ ਜਿੱਤਣ ਤੋਂ ਬਾਅਦ ਅੱਜ ਵੀ ਮੈਨੂੰ ਕੋਈ MLA ਘੱਟ ਕਹਿੰਦਾ, MLA ਨਹੀਂ ਕਹਿੰਦਾ ਮੈਨੂੰ। ਅੱਜ ਵੀ ਮੇਰੀਆਂ ਮਾਵਾਂ, ਭੈਣਾਂ, ਮੇਰੇ ਬਜ਼ੁਰਗ ਸ਼ੈਰੀ ਕਹਿ ਕੇ ਬੁਲਾਉਂਦੇ ਨੇ। ਸੋ ਉਹਨਾਂ ਨੂੰ ਆਪਣਾਪਨ ਜਿਹੜਾ ਨਾਂ ਲੈਂਦਾ ਨਾ, ਉਹਦੇ ਵਿੱਚ ਆਪਣਾਪਨ ਝਲਕਦਾ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਵੀ ਜਿਹੜਾ ਮੈਨੂੰ ਇੰਨਾ ਪਿਆਰ ਸਤਿਕਾਰ, ਇਹ ਚੀਜ਼ਾਂ ਮੁੱਲ ਨਹੀਂ ਮਿਲਦੀਆਂ। ਇਹ ਚੀਜ਼ਾਂ ਵਾਸਤੇ ਇਹ ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ ਹੈ, ਮਿਹਨਤ ਕਰਨੀ ਚਾਹੀਦੀ ਹੈ ਔਰ ਲੋਕ ਤੁਹਾਨੂੰ ਆਪ ਹਾਜ਼ਰ ਨਾਜ਼ਰ ਹੋ ਕੇ ਪਿਆਰ ਕਰਦੇ।
Thank you.
Thank you.